ਸੋਲਾਂ ਅਗਸਤ ਭਾਦਰੋਂ ਮਹੀਨੇ ਦੀ ਸੰਗਰਾਂਦ ਵਾਲੇ ਦਿਨ ਗੁਰੂ ਘਰੋਂ ਇਹ ਦੋ ਚੀਜ਼ਾਂ ਜਿਹੜੀਆਂ ਨੇ ਜ਼ਰੂਰ ਚੜਾ ਕੇ ਆਓ, ਬੰਦ ਕਿਸਮਤ ਦਾ ਤਾਲਾ ਵੀ ਖੁੱਲ੍ਹ ਜਾਏਗਾ। ਸਾਧ ਸੰਗਤ, Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸੰਗਤ ਜੀ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਜੀ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਮਿਹਰਾਮਤ ਕਰਦੇ ਨੇ। ਗੁਰਮੁਖ ਪਿਆਰਿਓ, ਸਤਿਗੁਰੂ ਨੇ ਅਪਾਰ ਕਿਰਪਾ ਮਿਹਰਾਮਤ ਕੀਤੀ ਹੈ। ਗੁਰਮੁਖ ਪਿਆਰਿਓ, ਜਿੱਥੇ ਕਿ ਹੁਣ ਭਾਦੋਂ ਦੀ ਸੰਗਰਾਂਦ ਆਉਣ ਵਾਲੀ ਹੈ। ਵੈਸੇ ਚਲੋ ਬਜ਼ੁਰਗ ਜਿਹੜੇ ਨੇ ਉਹ ਦੱਸਦੇ ਨੇ, ਕਹਿੰਦੇ ਵੀ ਗਰਮੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਨਹੀਂ ਪਈ ਹਲੇ ਤੱਕ ਜਿਹੜੀ ਪੈਣੀ ਚਾਹੀਦੀ ਸੀ। ਹੁਣ ਭਾਦਰੋਂ ਦਾ ਮਹੀਨਾ ਆ ਗਿਆ, ਕਹਿੰਦੇ ਦਿਨੇ ਦਿਨੇ ਗਰਮੀ ਰਿਹਾ ਕਰੇਗੀ। ਰਾਤ ਨੂੰ ਜਿਹੜੀ ਹੈ ਥੋੜ੍ਹੀ ਬਹੁਤ ਚੇਂਜਿੰਗ ਜਿਹੜੀ ਹੈ ਮੌਸਮ ਦੇ ਵਿੱਚ ਹੋ ਜਾਂਦੀ ਹੈ, ਕਿਉਂਕਿ ਭਾਦੋਂ ਤੋਂ ਅੱਧੀਆਂ ਜਿਹੜੀਆਂ ਅੱਧੀ ਭਾਦੋਂ ਤੋਂ ਜਿਹੜੀਆਂ ਨੇ ਠੰਡੀਆਂ ਹੋਣ ਲੱਗ ਜਾਂਦੀਆਂ ਨੇ, ਜਿਸ ਕਰਕੇ ਸਾਨੂੰ ਬੜੀ ਵੱਡੀ ਜਿਹੜੀ ਹੈ ਉਹ ਰਾਹਤ ਮਿਲਣੀ ਹੈ, ਬੜੀ ਵੱਡੀ ਜਿਹੜੀ ਹੈ ਗਰਮੀ ਤੋਂ ਰਾਹਤ ਮਿਲੇਗੀ। ਸਾਧ ਸੰਗਤ, ਗਰਮੀ ਦਾ ਜਿਹੜਾ ਸਮਾਂ ਹੈ ਉਹ ਪ੍ਰੋਪਰ ਪੂਰਨ ਜੇ ਆਪਾਂ ਕਹਿ ਲਈਏ ਵੀ ਫੁੱਲ ਗਰਮੀ ਲੰਘ ਚੁੱਕੀ ਹੈ। ਹੁਣ ਕਈ ਬਜ਼ੁਰਗ ਕਹਿੰਦੇ ਜੀ ਭਾਦੋਂ ਦੇ ਮਹੀਨੇ ਦੇ ਵਿੱਚ ਜੇ ਗਰਮੀ ਬਹੁਤ ਹੁੰਦੀ ਹੈ ਤੇ ਭਾਦੋਂ ਦੇ ਜਿਹੜੇ ਸਮੇਂ ਦੇ ਦੌਰਾਨ ਕਹਿੰਦੇ ਵੀ ਵੱਟ ਬਹੁਤ ਜ਼ਿਆਦਾ ਹੁੰਦੇ, ਭਾਦੋਂ ਦਾ ਜਿਹੜਾ ਦਿਨ ਹੁੰਦੇ ਨੇ ਇਹ ਬਹੁਤ ਕਰੜੇ ਹੁੰਦੇ ਨੇ, ਗਰਮੀ ਬਹੁਤ ਹੁੰਦੀ ਹੈ। ਉਹ ਪਰਮਾਤਮਾ ਦੀ ਮਰਜ਼ੀ ਹੈ ਵੀ ਕਿਸ ਤਰ੍ਹਾਂ ਦਾ ਉਹਨੇ ਸਮਾਂ ਰੱਖਣਾ ਹੈ। ਪਰ ਸਾਧ ਸੰਗਤ ਤੇ ਇੱਕ ਬੇਨਤੀ ਕਰਾਂ ਵੀ ਜਿਹੜਾ ਅੰਦਰੋਂ ਰੱਬ ਨਾਲ ਜੁੜ ਜਾਏ ਤੇ ਸਤਿਗੁਰੂ ਕਹਿੰਦੇ ਨੇ ਤਪਤ ਮਾਹੇ ਠੰਡ ਵਰਤਾਈ, ਆਨੰਦ ਭਇਆ ਦੁਖ ਨਾਠੇ ਭਾਈ। ਜਿਹੜਾ ਰੱਬ ਨਾਲ ਜੁੜ ਜਾਏ ਤੇ ਉਹਦੇ ਕੀਤੇ ਹੋਏ ਨੂੰ ਉਹ ਸਹੀ ਮੰਨਣ ਲੱਗ ਜਾਂਦਾ। ਤੇ ਗੁਰਮੁਖ ਪਿਆਰਿਓ, ਇੱਕ ਬੇਨਤੀ ਕਰਾਂ, ਜਿਹੜਾ ਰੱਬ ਦੇ ਨੇੜੇ ਹੋ ਜਾਏ, ਜਿਹੜਾ ਪਾਤਸ਼ਾਹ ਦੇ ਨੇੜੇ ਹੋ ਜਾਏ, ਜਿਹੜਾ ਧੰਨ GuruGranthSahib ਜੀ ਦੇ ਨੇੜੇ ਹੋ ਜਾਏ, ਤੇ ਪਿਆਰਿਓ ਇਹ ਗੱਲ ਯਾਦ ਰੱਖਿਆ ਜੇ, ਮੇਰੇ ਸਤਿਗੁਰੂ ਕਹਿੰਦੇ ਨੇ, ਮੇਰੇ ਪਾਤਸ਼ਾਹ ਕਹਿੰਦੇ ਨੇ ਗੁਰਮੁਖੋ, ਕਹਿੰਦੇ ਜਿਹੜਾ ਅੰਦਰੋਂ ਠੰਡਾ ਹੋ ਜਾਏ ਮੇਰੇ ਸਤਿਗੁਰੂ ਉਹਨੂੰ ਅੰਦਰੋਂ ਠੰਡਾ ਕਰ ਦਿੰਦੇ ਨੇ, ਤੇ ਜਿਹੜਾ ਅੰਦਰੋਂ ਠੰਡਾ ਹੋ ਜਾਏ ਤੇ ਗੁਰਮੁਖ ਪਿਆਰਿਓ ਮੇਰੇ ਪਾਤਸ਼ਾਹ ਜੀ ਕਿਰਪਾ ਕਰ ਦਿੰਦੇ ਨੇ, ਉਹਨੂੰ ਬਾਹਰਲਾ ਤਪਸ਼ ਵੀ ਜਿਹੜਾ ਹੈ ਤਪਾ ਨਹੀਂ ਸਕਦਾ ਹੈ। ਤਨ ਨਾ ਤਪੈ ਤੰਦੂਰ ਜਿਉ। ਪਾਤਸ਼ਾਹ ਕਹਿੰਦੇ ਤਨ ਜਿਹੜਾ ਹੈ ਕਈ ਵਾਰ ਬਾਹਰਲੇ ਮੌਸਮ ਤੋਂ ਪ੍ਰਭਾਵਿਤ ਹੋ ਕੇ ਤੰਦੂਰ ਦੀ ਤਰ੍ਹਾਂ ਤਪਣ ਲੱਗ ਜਾਂਦਾ ਹੈ, ਤੇ ਪਰ ਪਾਤਸ਼ਾਹ ਕਹਿੰਦੇ ਨੇ ਜਿਹੜਾ ਅੰਦਰੋਂ ਠੰਡਾ ਹੋ ਜਾਵੇ, ਜਿਹਨੂੰ ਸਤਿਗੁਰੂ ਠੰਡਾ ਕਰ ਦੇਣ, ਕਹਿੰਦੇ ਮਨ ਨੂੰ ਅੰਦਰੋਂ ਸਤਿਗੁਰੂ ਇਸ ਪ੍ਰਕਾਰ ਠੰਡਾ ਕਰ ਦਿੰਦੇ ਨੇ, ਕਹਿੰਦੇ ਭਾਵੇਂ ਲੱਖ ਤੰਦੂਰ ਕੋਲੇ ਤਪੀ ਜਾਣ, ਕਹਿੰਦੇ ਤਾਂ ਵੀ ਇਸ ਨੂੰ ਫਰਕ ਕੋਈ ਨਹੀਂ ਜੇ ਪੈਂਦਾ।
ਯਾਦ ਰੱਖਿਓ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ ਗਿਆ। ਤੱਤੀ ਤਵੀ ਤੇ ਬਿਠਾ ਕੇ ਉਹਨਾਂ ਦੇ ਸਿਰ ਦੇ ਵਿੱਚ ਗਰਮ ਰੇਤ ਤੱਕ ਪਾ ਦਿੱਤੀ ਗਈ। ਤੇ ਮੈਂ ਇੱਥੋਂ ਤੱਕ ਬੇਨਤੀਆਂ ਕਰਦਾ ਹੁੰਨਾ ਗੁਰਮੁਖੋ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਕਿੰਨਾ ਵੱਡਾ ਨੁਕਸਾਨ ਪਹੁੰਚਾਇਆ ਗਿਆ, ਗੁਰੂ ਅਰਜਨ ਦੇਵ ਮਹਾਰਾਜ ਜੀ ਤੇ ਕਿੰਨੇ ਵੱਡੇ ਤਸ਼ੱਦਦ ਢਾਏ ਗਏ। ਤੇ ਯਾਦ ਰੱਖਿਓ, ਉਹਨਾਂ ਨੇ ਵੀ ਕਹਿ ਦਿੱਤਾ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਕਹਿਣ ਤੋਂ ਭਾਵ ਵੀ ਗੁਰੂ ਅਰਜਨ ਦੇਵ ਜੀ ਨੇ ਉਹਦੇ ਭਾਣੇ ਮਿੱਠਾ ਕਰਕੇ ਮੰਨਿਆ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਉਹਦੇ ਭਾਣੇ ਦੇ ਵਿੱਚ ਸੌ ਸੁੱਖ ਨੇ ਤੇ ਉਹਦੇ ਭਾਣੇ ਤੋਂ ਅਸੀਂ ਬਾਹਰ ਜਿਹੜਾ ਹੈ ਨਹੀਂ ਸਕਦੇ। ਉਸਦੇ ਭਾਣੇ ਤੋਂ ਬਾਹਰ ਜਾਣ ਵਾਲੇ ਕਹਿੰਦੇ ਹਮੇਸ਼ਾ ਹੀ ਦੁਖੀ ਹੁੰਦੇ ਨੇ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਗੱਲ ਜਿਹੜੀ ਹੈ ਉਹ ਸਪਸ਼ਟ ਕਰ ਦਿੱਤੀ। ਤੇ ਮੈਂ ਇੱਕ ਚੀਜ਼ ਜ਼ਰੂਰ ਕਰਾਂ, ਭਾਦੋਂ ਦਾ ਮਹੀਨਾ ਜਿੱਥੇ ਹਰ ਇੱਕ ਮਹੀਨਾ, ਹੁਣ ਕਈ ਤਾਂ ਕਈਆਂ ਨੂੰ ਤੇ ਹੁਣ ਭਾਦੋਂ ਦਾ ਨਹੀਂ ਪਤਾ ਹੋਣਾ, ਜਿਹੜੀ ਨਵੀਂ ਪੀੜ੍ਹੀ ਹੈ, ਨਿਊ ਜਨਰੇਸ਼ਨ। ਸਾਧ ਸੰਗਤ, ਭਾਦੋਂ ਦੇਸੀ ਮਹੀਨਿਆਂ ਦੀ ਜਿਹੜੀ ਗਿਣਤੀ ਹੈ ਉਸ ਦੇ ਵਿੱਚ ਜਿਹੜਾ ਅਗਸਤ ਮਹੀਨੇ ਦੀ ਸੰਗਰਾਂਦ ਹੁੰਦੀ ਹੈ ਉਸ ਤੋਂ ਭਾਦੋਂ ਦਾ ਮਹੀਨਾ ਆਰੰਭ ਹੋ ਜਾਂਦਾ ਹੈ। ਅੰਗਰੇਜ਼ੀ ਦੇ ਹਿਸਾਬ ਨਾਲ ਜਿਹੜਾ ਇਹ ਮਹੀਨਾ ਚੱਲਿਆ ਹੋਇਆ ਇਹ ਅਗਸਤ ਹੈ, ਪਰ ਹੁਣ ਇਹ ਭਾਦੋਂ ਦੇਸੀ ਮਹੀਨਿਆਂ ਦੀ ਭਾਸ਼ਾ ਦੇ ਦੌਰਾਨ ਇਹ ਭਾਦੋਂ ਦਾ ਮਹੀਨਾ ਹੁਣ ਆਰੰਭ ਹੋ ਜਾਏਗਾ। ਤੇ ਗੁਰਮੁਖ ਪਿਆਰਿਓ, ਮੈਂ ਉਦਾਹਰਨਾਂ ਕਰਕੇ ਸਾਂਝੀਆਂ ਕੀਤੀਆਂ ਨੇ ਵੀ ਆਪਾਂ ਸਤਿਗੁਰੂ ਨਾਲ ਜੁੜੀਏ, ਆਪਾਂ ਸਮੇਂ ਵੱਲ ਨਾ ਵੇਖੀਏ, ਮੌਸਮ ਵੱਲ ਨਾ ਵੇਖੀਏ। ਜ਼ਿਆਦਾ ਜਿਹੜੀ ਰਾਹਤ ਹੈ ਉਹ ਸਤਿਗੁਰੂ ਨਾਲ ਜੁੜ ਕੇ ਮਿਲਦੀ ਹੈ, ਪਾਤਸ਼ਾਹ ਨਾਲ ਜੁੜ ਕੇ ਮਿਲਦੀ ਹੈ। ਜਿਹੜਾ ਸਤਿਗੁਰੂ ਨਾਲ ਜੁੜ ਜਾਏ ਤੇ ਮੇਰੇ ਸਤਿਗੁਰੂ ਜੀ ਹਰ ਪੱਖ ਤੋਂ ਉਹਨੂੰ ਮਜ਼ਬੂਤ ਕਰ ਦਿੰਦੇ ਨੇ। ਮੇਰੇ ਸਾਥੀ ਹਰ ਜਿਹੜੀ ਹੈ ਉਹਨੂੰ ਤਾਕਤ ਦੇ ਦਿੰਦੇ ਨੇ, ਸਮਰੱਥਾ ਦੇ ਦਿੰਦੇ ਨੇ। ਇਹ ਗੁਰੂ ਦੀ ਤਾਕਤ ਹੈ, ਇਹ ਦੀ ਤਾਕਤ ਹੈ, ਇਹ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਤਾਕਤ ਹੈ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਮਿਹਰ ਹੈ। ਗੁਰਮੁਖੋ, ਇਹ ਸਤਿਗੁਰੂ ਜੀ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਮਿਹਰ ਕਰਦੇ ਨੇ। ਹੁਣ ਇੱਥੇ ਇੱਕ ਬੇਨਤੀ ਮੈਂ ਹੋਰ ਕਰ ਦੇਵਾਂ, ਸਤਿਗੁਰੂ ਬੜੀ ਵੱਡੀ ਕਿਰਪਾ ਕੀਤੀ ਹੈ, ਪਾਤਸ਼ਾਹ ਨੇ ਬੜੀ ਵੱਡੀ ਮਿਹਰਾਮਤ ਕੀਤੀ ਹੈ। ਗੁਰਮੁਖੋ, ਮੇਰੇ ਸਤਿਗੁਰੂ ਕਹਿੰਦੇ ਕਹਿੰਦੇ ਜਦੋਂ ਵੀ ਆਪਾਂ ਗੁਰੂ ਘਰ ਜਾਈਏ ਜਾਂ ਸੰਗਰਾਂਦ ਵਾਲੇ ਦਿਨ ਜਾਈਏ ਤੇ ਸਾਧ ਸੰਗਤ ਜਿਵੇਂ ਇੱਕ ਕੈਲੰਡਰ ਦੀ ਤਰੀਕ ਬਦਲਦੀ ਹੈ, ਕਹਿੰਦੇ ਗੁਰੂ ਘਰ ਜਾਇਓ, ਆਪਣੀ ਮਾਇਆ ਦੇ ਵਿੱਚੋਂ ਦਸਵੰਧ ਲੈ ਕੇ, ਚਾਹੇ ਜਿੰਨੀ ਤੁਹਾਡੀ ਤਨਖਾਹ ਵਾ ਉਹਦੇ ਵਿੱਚੋਂ ਦਸਵਾਂ ਹਿੱਸਾ ਲੈ ਕੇ ਕਹਿੰਦੇ ਗੁਰੂ ਘਰ ਜਾਇਓ ਤੇ ਮੇਰੇ ਪਾਤਸ਼ਾਹ ਜੀ ਕਹਿੰਦੇ ਤੁਹਾਡੇ ਤੇ ਕਿਰਪਾ ਕਰਨਗੇ, ਸਤਿਗੁਰੂ ਜੀ ਤੁਹਾਡੇ ਤੇ ਮਿਹਰਾਮਤ ਕਰਨਗੇ, ਸਤਿਗੁਰੂ ਜੀ ਤੁਹਾਡੇ ਤੇ ਕਿਰਪਾ ਕਰਨਗੇ। ਤੇ ਮੈਂ ਬੇਨਤੀ ਕਰਾਂ ਕਿ ਸਤਿਗੁਰੂ ਨੂੰ ਜਾ ਕੇ ਮੱਥਾ ਟੇਕਿਓ, ਸਤਿਗੁਰੂ ਕਿਰਪਾ ਕਰਿਓ, ਆ ਮੈਂ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਵਿੱਚੋਂ ਦਸਵਾਂ ਕੇ ਆਇਆ ਤੇ ਸਤਿਗੁਰੂ ਜੀ ਇਹਨੂੰ ਪ੍ਰਵਾਨ ਕਰਿਓ, ਕਬੂਲ ਕਰਿਆ ਜੇ। ਸਤਿਗੁਰੂ ਜਿਵੇਂ ਮੌਸਮ ਬਦਲਿਆ ਹੈ, ਤਰੀਕ ਬਦਲੀ ਹੈ, ਇਹ ਮਹੀਨਾ ਬਦਲਿਆ ਹੈ, ਉਵੇਂ ਮੇਰੇ ਮਨ ਦੇ ਅੰਦਰ ਮੈਲੇ ਵਿਚਾਰਾਂ ਨੂੰ ਬਦਲ ਕੇ ਅੰਦਰ ਸ਼ੁੱਧ ਵਿਚਾਰ ਪ੍ਰਗਟ ਕਰ ਦਿਓ। ਸਤਿਗੁਰੂ ਤੁਸੀਂ ਸਭ ਕੁਝ ਕਰਨ ਹਾਰੇ ਜੇ, ਤੁਸੀਂ ਸਭ ਕੁਝ ਜਿਹੜੀ ਹੈ ਕਰਨ ਵਾਲੇ ਹੋ। ਤੁਸੀਂ ਵੇਖਿਆ ਹੋਏਗਾ ਕਈ ਵਾਰੀ ਆਪਾਂ ਬੇਨਤੀਆਂ ਸਾਂਝੀਆਂ ਕੀਤੀਆਂ ਨੇ, ਜਿਹੜੀਆਂ ਪੁਰਾਣੀਆਂ ਸਾਡੀਆਂ ਬੀਬੀਆਂ ਨੇ ਨਾ, ਭੈਣਾਂ, ਉਹ ਥਾਲ ਦੇ ਵਿੱਚ ਢੱਕ ਕੇ ਆਟਾ, ਘੀ, ਚੀਨੀ, ਚੌਲ ਆਦਿਕ ਗੁਰੂ ਘਰ ਲੈ ਕੇ ਜਾਂਦੀਆਂ ਸੀ ਆਪਣੇ ਘਰ ਦੇ ਰਾਸ਼ਨ ਦੇ ਵਿੱਚੋਂ। ਸੰਗਰਾਂਦ ਨੂੰ ਤੇ ਜਾਂ ਫਿਰ ਆਮ ਵੀ ਉਹਨਾਂ ਨੇ ਮੱਥਾ ਜਾਣਾ ਤੇ ਲੈ ਕੇ ਜਾਂਦੀਆਂ ਸੀ, ਆਟਾ ਲੈ ਕੇ ਜਾਂਦੀਆਂ ਸੀ ਦੇਗ ਵਾਸਤੇ। ਉਹਨਾਂ ਘਰਾਂ ਦੇ ਵਿੱਚ ਬਰਕਤ ਬਹੁਤ ਸੀ, ਸਾਧ ਸੰਗਤ, ਬਿਮਾਰੀਆਂ ਵੀ ਬਹੁਤ ਘੱਟ ਸੀ। ਅੱਜ ਅਸੀਂ ਹੱਥ ਵਿੱਚ ਚੀਜ਼ ਚੱਕਣ ਤੋਂ ਚੱਲ ਜਾਂਦੇ ਹਾਂ, ਸੰਗ ਮੰਨਦੇ ਨੇ ਅੱਜ ਕੱਲ੍ਹ ਦੇ ਨਵੇਂ ਮੁੰਡੇ, ਨਵੀਂ ਪਨੀਰੀ, ਤੇ ਅਸੀਂ ਉਹ ਚੀਜ਼ਾਂ ਘਰੋਂ ਲਿਜਾਣੀਆਂ ਬੰਦ ਕਰ ਦਿੱਤਾ। ਸੰਗਤ, ਪੁਰਾਣੀਆਂ ਬੀਬੀਆਂ ਜਿਹੜੀਆਂ ਨੇ ਉਹ ਅੱਜ ਵੀ ਲੈ ਕੇ ਜਾਂਦੀਆਂ ਨੇ। ਮੇਰੇ ਕਹਿਣ ਤੋਂ ਭਾਵ ਵੀ ਉਹ ਚੀਜ਼ਾਂ ਲੈ ਕੇ ਜਾਈਏ, ਉਹ ਗੁਰੂ ਸੰਬੰਧ ਹੀ ਹੈ। ਜੇ ਮਾਇਆ ਨਹੀਂ ਲਿਜਾ ਸਕਦੇ, ਘਰ ਦੇ ਵਿੱਚ ਚੀਜ਼ ਵਸਤੂ ਲੈ ਜਾਓ ਇੱਦਾਂ ਦੀ ਸਾਧ ਸੰਗਤ, ਉਹ ਤੁਹਾਨੂੰ ਜਿਹੜੀ ਹੈ ਰਾਹਤ ਦੇਵੇਗੀ। ਮੇਰੇ ਪਾਤਸ਼ਾਹ ਜੀ ਕਿਰਪਾ ਕਰ ਦੇਣਗੇ, ਸਤਿਗੁਰੂ ਜੀ ਮਿਹਰ ਕਰ ਦੇਣ। ਸਤਿਗੁਰੂ ਵਸਤੂਆਂ ਦੇ ਨਹੀਂ, ਕਹਿਣ ਤੋਂ ਭਾਵ ਵੀ ਜਦੋਂ ਗੁਰੂ ਦਾ ਦੀਦਾਰਾ ਕਰਨ ਜਾਈਏ ਤੇ ਕੋਈ ਨਾ ਕੋਈ ਵਸਤੂ ਜ਼ਰੂਰ ਹੋਵੇ। ਜਿਵੇਂ ਰਿਸ਼ਤੇਦਾਰੀ 'ਚ ਜਾਂਦੇ ਹਾਂ ਆਪਾਂ, ਖਾਲੀ ਹੱਥ ਜਾਂਦੇ ਚੰਗੇ ਨਹੀਂ ਲੱਗਦੇ। ਬੱਚਿਆਂ ਵਾਸਤੇ ਕੋਈ ਚੀਜ਼ ਲੈ ਜਾਂਦੇ ਆ ਜਾਂ ਘਰ ਵਿੱਚ ਕੰਮ ਆਉਣ ਵਾਲੀ ਕੋਈ ਵਸਤੂ ਲੈ ਚੱਲਦੇ ਆ ਤੇ ਖਾਲੀ ਹੱਥ ਨਹੀਂ ਜਾਈਦਾ। ਇਸੇ ਤਰ੍ਹਾਂ ਕਹਿੰਦੇ ਗੁਰੂ ਕੇ ਦਰਬਾਰ ਦੇ ਵਿੱਚ ਗੁਰੂ ਦੇ ਦਰਸ਼ਨ ਕਰਨ ਆਇਆ ਤੇ ਖਾਲੀ ਹੱਥ, ਕਹਿੰਦੇ ਚਾਹੇ ਤੂੰ ਬਾਹਰੋਂ ਫੁੱਲ ਹੀ ਲੈ ਆਈ, ਚਾਹੇ ਤੂੰ
ਕਹਿੰਦੇ ਘਰ ਦੇ
ਵਿੱਚੋਂ ਭਰ ਕੇ ਕਣਕ ਦੇ ਦਾਣਿਆਂ ਦੀ ਮੁੱਠੀ ਤੱਕ ਲੈ ਆਈ, ਸਤਿਗੁਰੂ ਨੂੰ ਪ੍ਰਵਾਨ ਹੈ। ਖਾਲੀ ਹੱਥ ਵੀ ਆ ਜੀਂ ਤਾਂ ਵੀ ਪ੍ਰਵਾਨ ਹੈ। ਸਾਧ ਸੰਗਤ, ਮੇਰੇ ਪਾਤਸ਼ਾਹ ਕਹਿੰਦੇ ਗੁਰੂ ਅੰਦਰਲੀ ਭਾਵਨਾ ਤੱਕਦਾ ਹੈ। ਮੈਂ ਬੇਨਤੀਆਂ ਤਾਂ ਕਰਕੇ ਕਰ ਰਿਹਾ ਸਾਧ ਸੰਗਤ, ਸੰਗਰਾਂਦ ਹੋਣਿਆ ਕਈ ਗੁਰੂ ਘਰਾਂ ਦੇ ਵਿੱਚ ਵਾਹਵਾ ਇਕੱਠ ਹੁੰਦਾ, ਸੰਗਤ ਬਹੁਤ ਜ਼ਿਆਦਾ ਹੁੰਦੀ ਹੈ। ਗੁਰੂ ਕੋਲ ਜਾਈਏ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਜਾਈਏ ਤੇ ਆਪਣੇ ਘਰੇ ਦੇ ਵਿੱਚੋਂ ਆਟਾ ਕੋਟਾ ਕੁਝ ਵੀ ਜਿਹੜਾ ਲੈ ਕੇ ਜਾਈਏ ਗੁਰੂ ਦੇ ਦਰਸ਼ਨਾਂ ਨੂੰ, ਉਹ ਗੁਰੂ ਦੀ ਦਰਸ਼ਨੀ ਭੇਟਾ ਹੈ। ਤੇ ਸਤਿਗੁਰੂ ਨੂੰ ਅਰਦਾਸ ਕਰੀਏ, ਪਾਤਸ਼ਾਹ ਕਿਰਪਾ ਕਰਿਓ, ਮੈਨੂੰ Gurbani ਪੜ੍ਹਨ ਦਾ ਬਲ ਬਖਸ਼ ਦਿਓ, ਮੇਰੇ ਅੰਦਰਲੇ ਵਿਚਾਰਾਂ ਨੂੰ ਬਖਸ਼ ਦਿਓ, ਜਿਹੜੇ ਅੰਦਰ ਮੈਲ ਹੈ ਸਤਿਗੁਰੂ ਜੀ ਉਹ ਮੈਲ ਨੂੰ ਕੱਢ ਦਿਓ। ਸਤਿਗੁਰੂ ਜੀ ਇੰਨੀ ਕੁ ਕਿਰਪਾ ਕਰਿਓ, ਸਤਿਗੁਰੂ ਜੀ ਇੰਨੀ ਕੁ ਮਿਹਰ ਕਰਿਓ, ਮੇਰੇ ਪਾਤਸ਼ਾਹ ਜੀ ਇੰਨੀ ਕੁ ਕਿਰਪਾ ਕਰਕੇ ਨਿਵਾਜ ਦਿਓ ਤੇ ਮੇਰੇ ਸਤਿਗੁਰੂ ਜੀ ਕਿਰਪਾ ਕਰ ਦੇਣਗੇ, ਮੇਰੇ ਪਾਤਸ਼ਾਹ ਜੀ ਕਿਰਪਾ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।